ਕੱਲ ਸਾਰੇ ਚੈਨਲਾਂ ਤੇ ਗੱਲ ਚੱਲਦੀ ਰਹੀ ਆ ਕਿ ਜਿਹੜੇ ਭਾਈ ਅਮਰਤਪਾਲ ਆ ਉਹ ਸੌ ਚੱਕਣ ਵਾਸਤੇ ਨਹੀਂ ਪਹੁੰਚੇ ਕੱਲ ਸਾਰਿਆਂ ਨੇ ਸੌ ਚੱਕ ਲਈ ਕੱਲ ਸਾਰਿਆਂ ਨੇ ਸਾਰੇ ਸਾਡੇ ਪੰਜਾਬ ਦੇ ਐਮਪੀ ਲੋਕ ਸਭਾ ਦੇ ਵਿੱਚ ਦਿਖਾਈ ਦਿੱਤੇ ਪਰ ਇੱਕ ਐਮਪੀ 13 ਵਿੱਚੋਂ ਇੱਕ ਐਮਪੀ ਨਹੀਂ ਦਿਖਿਆ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਪਾਸੇ ਰੱਖ ਕੇ ਜਿਹੜਾ ਕਹਿ ਲੋ ਭਾਈ ਅਮਰਤਪਾਲ ਜਿਤਾਇਆ ਪਰ ਅਮਰਤਪਾਲ ਬਾਹਰ ਨਹੀਂ ਆਇਆ ਕਹਿੰਦੇ ਐਨਐਸਐ ਵਧਾ ਦਿੱਤੀ ਗਈ ਮੈਂ ਅਕਸਰ ਗੱਲ ਕਹਿਣਾ ਹੁੰਨਾ ਕਿ ਪੰਜਾਬ ਦੇ ਲੋਕੋ ਸਾਡੇ 13 ਐਮਪੀ ਬਹੁਤ ਜ਼ਿਆਦਾ ਘਟਾ ਸਾਡਾ ਜਿਵੇਂ ਪਹਿਲਾਂ ਵੱਡਾ ਪੰਜਾਬ ਸੀ ਇਹਦੇ ਵਿੱਚੋਂ ਆਪਾਂ ਸੋੰਦੇ ਆ ਹਰਿਆਣਾ ਹਿਮਾਚਲ ਕੱਢ ਲਿਆ ਤੇ ਇਹ ਜਿਹੜਾ ਕਹ ਲੋ ਪਹਿਲਾਂ ਸਾਡਾ ਪੰਜਾਬ ਛੋਟਾ ਕਰਤਾ ਹੁਣ ਸਾਡੇ ਪੰਜਾਬ ਦੇ ਵਿੱਚ 13 ਐਮਪੀ ਆ ਉਦਾਹਰਨ ਵਜੋਂ ਕੱਲ 12 ਦੇ 12 ਐਮਪੀ ਇਹ ਕਹਿ ਦਿੰਦੇ ਕਿ ਜਿੰਨਾ ਚਿਰ ਇਥੇ ਅਮਰਪਾਲ ਨਹੀਂ ਪਹੁੰਚਦਾ ਅਸੀਂ ਸੌ ਨਹੀਂ ਚੁੱਕਣੀ ਤਾਂ ਉਹਨਾਂ ਨੇ ਕਹਿਣਾ ਸੀ ਨਹੀਂ ਚੱਕਣੀ ਤਾਂ ਨਾ ਚੱਕੋ ਉਹ ਪਿਆ ਬਾਹਰ ਦਾ ਦਰਵਾਜ਼ਾ ਤੇ ਤੁਸੀਂ ਜਾਂਦੇ ਰਹੋ ਸਾਰੇ ਐਮਪੀਆ ਵਿੱਚੋਂ 21 ਐਮਪੀ ਪੰਜਾਬ ਦਾ ਹੱਕ ਚ ਬੋਲਿਆ ਉਹ ਕੌਣ ਸੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਉਹਨਾਂ ਦੇ ਹੱਕ ਵਿੱਚ ਬੋਲੇ ਬਾਕੀ ਮੇਰੇ ਹਿਸਾਬ ਦੇ ਨਾਲ ਕੋਈ ਵੀ ਨਹੀਂ ਬੋਲਿਆ ਔਰ ਹੁਣ ਮੈਂ ਜਿਹੜੀ ਇਹ ਗੱਲ ਕਹਿਣਾ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੇ ਆਜ਼ਾਦ ਐਮਪੀ ਜਿਤਾਇਆ ਔਰ ਜਿਹੜਾ ਹਰਾਇਆ ਸੀ ਲੁਧਿਆਣੇ ਤੋਂ ਕੌਣ ਰਵਨੀਤ ਬਿੱਟੂ ਉਹਨੇ ਵੀ ਸੌ ਚੱਕ ਲਈ ਤੇ ਹੁਣ ਤੁਸੀਂ ਇੱਕ ਗੱਲ ਦੱਸੋ ਕਿ ਭਾਈ ਸਾਹਿਬ ਪੰਜਾਬ ਦੇ ਲੋਕਾਂ ਨੇ ਖਡੂਰ ਸਾਹਿਬ ਦੇ ਲੋਕਾਂ ਨੇ ਅਮਰਤਪਾਲ ਨੂੰ ਬਿਨਾ ਪਾਰਟੀ ਤੋਂ ਜਿਤਾਇਆ ਬਿਨਾ ਪੈਸੇ ਤੋਂ ਬਿਨਾ ਖਰਚੇ ਤੋਂ ਜਿਤਾਇਆ ਤੇ ਤੁਸੀਂ ਅਮਰਤਪਾਲ ਦੀ ਨਹੀਂ ਕਮ ਸੇ ਕਮ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਤਾਂ ਸੁਣ ਲੈਂਦੇ ਜਿਨ੍ਹਾਂ ਨੇ ਇੰਨੀਆਂ ਵੋਟਾਂ પાਕੇ ਜਿਤਾਇਆ ਜੇਕਰ ਕੱਲ ਨੂੰ ਬਾਹਰ ਆ ਕੇ ਕੋਈ ਉਹ ਇਹੋ ਜਿਹੀਆਂ ਗੱਲਾਂ ਕਰਦੇ ਸੀ ਜਿਹਦੇ ਨਾਲ ਪੰਜਾਬ ਔਰ ਦੇਸ਼ ਨੂੰ ਘਾਟਾ ਪੈਂਦਾ ਫਿਰ ਤੁਹਾਡੀ ਮਰਜ਼ੀ ਸੀ ਪਰ ਤੁਸੀਂ ਇੱਕ ਦੇ ਇੱਕ ਵਾਰ ਤਾਂ ਉਹਨਾਂ ਨੂੰ ਬਾਹਰ ਕੱਢਣਾ ਸੀ ਸੋਹਾਂ ਜਿਹੜੀ ਰਵਨੀਤ ਬਿੱਟੂ ਵਰਗੇ ਨੇ ਕਹਿੰਦੇ ਚੱਕ ਲਈ ਆ ਜਿਹੜਾ ਇੱਕ ਹਰਿਆ ਹੋਇਆ ਜਿਹਨੂੰ ਤੁਸੀਂ ਕਹਿਆ ਜਿਹਨੂੰ ਰਾਜ ਸਭਾ ਦਾ ਮੈਂਬਰ ਵੀ ਬਣਾ ਦਿੱਤਾ ਇਦੇ ਨਾਲੋਂ ਤਾਂ ਹਰ ਜਿੱਤੇ ਨਾਲੋਂ ਜ਼ਿਆਦਾ ਤਾਂ ਰਵਨੀਤ ਮਿੱਟੂ ਦੀ ਪਾਵਰ ਹੋ ਗਈ ਤੇ ਤੁਸੀਂ ਇੱਕ ਗੱਲ ਦੱਸੋ ਉਹਨਾਂ ਨੂੰ ਕਿਉਂ ਨਹੀਂ ਸੋਚਕਾਈ ਉਹਨਾਂ ਨੂੰ ਕਿਉਂ ਨਹੀਂ ਬਾਹਰ ਲਿਆਂਦਾ ਹੁਣ ਜਿਹੜੀ ਗੱਲ ਆ ਰਹੀ ਆ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਬੋਲਦਾ ਨਹੀਂ ਭਗਵੰਤ ਮਾਨ ਬੋਲੇ ਕਿਵੇਂ ਭਗਵੰਤ ਮਾਨ ਇੱਕੋ ਇੱਕ ਕੱਲਾ ਇੱਕ ਐਨਐਲਿਆ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਤੇ ਜਿਹੜੀ ਬਾਗਡੋਰਾ ਉਹ ਤਾਂ ਉਹਦੀ ਚਰਨ ਜੀ ਜਿਹੜਾ ਆਪਣੇ ਕਹ ਲੋ ਕੇਸਰੀਵਾਲ ਤੇ ਹੱਥ ਚ ਉਹ ਸਾਰੀਆਂ ਪਾਰਟੀਆਂ ਨੂੰ ਪਹਿਲਾਂ ਹੀ ਪਸਾਈ ਬੈਠੇ ਆ ਜਿਵੇਂ ਕੇਸਰੀਵਾਲ ਨੂੰ ਜੇਲ੍ਹ ਚ ਕਰਤਾ ਤੇ ਆਪੇ ਭਗਵੰਤ ਮਾਨ ਨੂੰ ਕਿਸੇ ਨਾ ਕਿਸੇ ਪਾਸੇ ਤੋਂ ਮਜਬੂਰ ਕੀਤਾ ਹੀ ਹੋਣਾ ਜਿਹੜੀ ਗੱਲਾਂ ਭਾਈ ਉਹ ਪੰਜਾਬ ਦੀ ਬੋਲੀ ਨਹੀਂ ਬੋਲਦਾ ਉਹ ਉਹਨਾਂ ਦੀ ਬੋਲਦਾ ਇਹ ਗੱਲਾਂ ਮੇਰੀਆਂ ਨਹੀਂ ਇਹ ਪੰਜਾਬ ਦੇ ਲੋਕਾਂ ਦੀਆਂ ਪਰ ਮੈਂ ਇੱਥੇ ਕਹਿਣਾ ਕਿ ਪੰਜਾਬ ਦੇ ਲੋਕ ਵੀ ਪਾਰਟੀਆਂ ਨੂੰ ਪੈਲ ਦਿੰਦੇ ਆ ਜਿਵੇਂ ਤੁਸੀਂ ਭਾਈ ਅਮਰਤਪਾਲ ਜੀ ਨੂੰ ਜਿਤਾਇਆ ਹੋਵੇ ਤੁਸੀਂ ਇੱਕ ਆਜ਼ਾਦ ਪਾਰਟੀ ਜਿਤਾ ਦੇ ਨੂੰ ਇੱਕ ਆਜ਼ਾਦ ਲੋਕਾਂ ਨੂੰ ਜਿਤਾ ਦਿਓ ਐਮਐਲਏ ਬਣਾ ਦਿਓ ਤੇ ਇੱਕ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੋਵੇ ਉਹ ਆਜ਼ਾਦ ਹੋਵੇ ਕਿਸੇ ਪਾਰਟੀ ਦੇ ਨਾਲ ਨਾ ਹੋਵੇ ਸਿਰਦੇ ਸਿਰ ਪੰਜਾਬ ਦੇ ਲੋਕਾਂ ਦਾ ਹੋਵੇ ਯਾਦ ਰੱਖ ਲੋ ਗੱਲ ਫਿਰ ਪੰਜਾਬ ਨੂੰ ਜਿਹੜਾ ਕਹਿ ਲੋ ਤਬਾਹ ਕੋਈ ਨਹੀਂ ਕਰ ਸਕਦਾ ਪਰ ਇਸ ਵਕਤ ਜਿਹੜੇ ਜਿਹੜੇ ਵੀ ਮੁੱਖ ਮੰਤਰੀ ਬਣਿਆ ਕੱਲੇ ਮੈਂ ਇੱਥੇ ਭਗਵੰਤ ਮਾਨ ਜੀ ਦੀ ਗੱਲ ਨਹੀਂ ਕਰ ਰਿਹਾ ਜਿੰਨੇ ਵੀ ਬਣਿਆ ਸਾਰਿਆਂ ਨੇ ਬਿਜ਼ਨਸ ਮੈਨਾਂ ਦੀ ਗੱਲ ਕੀਤੀ ਆ ਕਿਸੇ ਨੇ ਵੀ ਕਿਸੇ ਦੇਸ਼ ਜਾਂ ਪੰਜਾਬ ਦੀ ਗੱਲ ਨਹੀਂ ਕੀਤੀ ਅੱਜ ਪਾਣੀਆਂ ਦਾ ਰੌਲਾ ਪੈ ਰਿਆ ਉਹਦਾ ਮਸਲਾ ਵੀ ਕਿਤਨੇ ਕਿਤੇ ਜਾ ਕੇ ਆਪਾਂ ਮੁੱਖ ਮੰਤਰੀ ਨੂੰ ਕਹਿੰਨੇ ਆ ਪਰ ਹੁੰਦਾ ਹੁੰਦਾ ਹੀ ਆਇਆ ਹੁਣ ਮੈਂ ਇਹੀ ਗੱਲ ਕਹੂੰਗਾ ਕਿ ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਖਡੂਰ ਸਾਹਿਬ ਦੇ ਲੋਕ ਆ ਨੌ ਹਲਕੇ ਦੇ ਲੋਕਾਂ ਨੇ ਭਾਈ ਅਮਰਤਪਾਲ ਜੀ ਨੂੰ ਜਿਤਾਇਆ ਉਹਨਾਂ ਨੂੰ ਬਾਹਰ ਕੱਢ ਕੇ ਅਕਸਰ ਉਹਨਾਂ ਲੋਕਾਂ ਦੀ ਗਲਤੀ ਕਰ ਲੈਂਦੇ ਹੋ ਹੋ ਸਕਦਾ ਉਸ ਲੋਕ ਸਭਾ ਖਡੂਰ ਸਾਹਿਬ ਲੋਕ ਸਭਾ ਦੇ ਵਿੱਚੋਂ ਚਿੱਟੇ ਦੀ ਮਹਾਮਾਰੀ ਖਤਮ ਹੋ ਜੇ ਹੋ ਸਕਦਾ ਉਹਦੇ ਵਿੱਚੋਂ ਬੇਰੋਜ਼ਗਾਰੀ ਖਤਮ ਹੋ ਜੇ ਪਰ ਕਿਉਂ ਨਹੀਂ ਬਾਹਰ ਕੱਢਿਆ ਜਾ ਰਿਹਾ ਕਿਹੜੀ ਗੱਲਾਂ ਨਹੀਂ ਕੱਢਿਆ ਜਾ ਰਿਹਾ ਮੈਂ ਇੱਥੇ ਕੋਈ ਕੇਂਦਰ ਸਰਕਾਰ ਨੂੰ ਬਾਹਰੀ ਉਲਟ ਬਿਆਨਬਾਜ਼ੀ ਨਹੀਂ ਕਰ ਰਿਹਾ ਇਹਦੇ ਵਿੱਚ ਸਿਰਫ ਬੇਨਤੀ ਕਰ ਰਿਹਾ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਿਹਾ ਪਰ ਪੰਜਾਬ ਸਰਕਾਰ ਕਰੋਗੇ ਕੀ ਪੰਜਾਬ ਸਰਕਾਰ ਚਾਹੇ ਕੋਈ ਹੋਵੇ ਮੈਂ ਇੱਥੇ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ ਉਹ ਹਮੇਸ਼ਾ ਬੋਲੀ ਕੇਂਦਰ ਦੀ ਬੋਲਦੀ ਆ ਇਹ ਪਤਾ ਨਹੀਂ ਰੱਬ ਜਾਣੇ ਕੋਈ ਕੇਂਦਰ ਦੇ ਕੋਲ ਗਿੱਦੜ ਸਿੰਘੀ ਆ ਜਿਹੜੀ ਮਾੜਾ ਮੋਟਾ ਸੰਘਾ ਕੇ ਨਾਲ ਦੀ ਨਾਲ ਆਪਦੇ ਵੱਲ ਨੂੰ ਲੈ ਲੈਂਦੀ ਆ ਭਵੇਂ ਉਹ ਫੋਨਾਂ ਤੇ ਭਾਸ਼ਣਾ ਤੇ ਕੇਂਦਰ ਸਰਕਾਰ ਦਾ ਵਿਰੋਧ ਤਾਂ ਕਰੀ ਜਾਂਦੇ ਹੌਣ ਪਰ ਜਦੋਂ ਉਹਨਾਂ ਨੇ ਮਿਲਣਾ ਹੁੰਦਾ ਉਦੋਂ ਉਹ ਪ੍ਰੋਟੋਕਾਲ ਕਹਿ ਕੇ ਸਾਰਾ ਕੁਝ ਭੁੱਲ ਜਾਂਦੇ ਆ ਹੁਣ ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ ਕਿ ਸਾਰੇ ਦੇ ਸਾਰੇ ਭਾਈ ਡੀਪੀਆਂ ਲਾ ਲਓ ਕਿ ਅਮਰਪਾਲ ਜੀ ਨੂੰ ਤੁਸੀਂ ਰਿਹਾ ਕਰੋ ਖਡੂਰ ਸਾਹਿਬ ਦੇ ਲੋਕਾਂ ਵਾਸਤੇ ਔਰ ਨਾ ਮੈਂ ਇੱਥੇ ਵੀ ਗੱਲ ਕਹਿ ਦਿੰਨਾ ਮੈਂ ਇੱਥੇ ਨਾ ਤਾਂ ਖਾਲਿਸਤਾਨ ਦਾ ਪੱਕਪੂਰ ਦਾ ਨਾ ਮੈਂ ਹਿੰਦੂ ਰਾਸ਼ਟਰ ਦਾ ਪੱਕਪੂਰ ਦਾ ਸਿਰਫ ਗੱਲ ਕਰ ਰਿਹਾ ਇਨਸਾਨੀਅਤ ਦੀ ਚਾਹੇ ਉਹ ਐਸਸੀ ਬੀਸੀ ਜਰਨਲ ਕੋਈ ਹੋਵੇ ਮੈਂ ਭਾਈ ਸਾਹਿਬ ਸਿਹਤ ਸਿੱਖਿਆ ਰੋਜ਼ਗਾਰ ਦੀ ਗੱਲ ਹੀ ਕੀਤੀ ਆ ਤੇ ਮੈਂ ਹੁਣ ਵੀ ਇਹੀ ਗੱਲ ਕਹੂੰਗਾ ਕਿ ਮੈਂ ਕਿਸੇ ਵੀ ਧਰਮ ਨੂੰ ਕਦੇ ਵੀ ਨਾ ਮਾੜਾ ਬੋਲਿਆ ਨਾ ਮੇਰੀ ਮਾੜਾ ਬੋਲਣ ਦੀ ਔਕਾਤ ਆ ਬਸ ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰ ਰਹੇ ਆ ਕਿ ਜਿਹੜਾ ਤੁਹਾਡਾ ਰਵਨੀਤ ਬਿੱਟੂ ਸੀ ਉਹਨੂੰ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮਿੰਟੋ ਮਿੰਟ ਸੌ ਵਿੱਚ ਚਕਾਤੀ ਉਹ ਜਿਹੜਾ ਕਹ ਲੋ ਵੜਿੰਗ ਰਾਜਾ ਵੜਿੰਗ ਦੇ ਖਿਲਾਫ ਉੱਠਿਆ ਸੀ ਹਰ ਗਿਆ ਪਰ ਤੁਸੀਂ ਜਿੱਤੇ ਨਾਲੋਂ ਜ਼ਿਆਦਾ ਕਰਤਾ ਐਨਾ ਤਾਂ ਜਿੱਤ ਕੇ ਕਿਸੇ ਨੂੰ ਉੱਤੇ ਨਹੀਂ ਮਿਲੇ ਜਿੰਨੇ ਹਰਿਆ ਹੋਇਆ ਨੂੰ ਮਿਲ ਗਏ ਆ ਤੁਸੀਂ ਉਹਨਾਂ ਨੂੰ ਕਹਿੰਦੇ ਸੌਂ ਚਕਾ ਸਕਦੇ ਆ ਮੇਰੀ ਗੱਲ ਨਹੀਂ ਪੰਜਾਬ ਦੇ ਲੋਕਾਂ ਦੀ ਆ ਫਿਰ ਤੁਸੀਂ ਉਹਨਾਂ ਦੀ ਗੱਲ ਵੀ ਜ਼ਰੂਰ ਕਰੋ ਔਰ ਨਾਲ ਹੀ ਉਹਨਾਂ ਨੂੰ ਇਹ ਦੱਸ ਦੇ ਦੋ ਕਿ ਭਾਈ ਇਹ ਜਿਹੜਾ ਸਾਡਾ ਦੇਸ਼ ਆ ਭਾਰਤ ਹੈ ਭਾਰਤੀ ਰਹੂਗਾ ਨਾ ਕੋਈ ਇਹਨੂੰ ਹਿੰਦੁਸਤਾਨ ਬਣਾ ਸਕਦਾ ਔਰ ਨਾ ਹੀ ਇਹਨੂੰ ਕੋਈ ਖਾਲਿਸਤਾਨ ਬਣਾ ਸਕਦਾ ਗੱਲ ਸਾਂਝੀ ਕਰੋ ਬੈ ਕੇ ਗੱਲ ਕਰੋ ਤੁਹਾਡਾ ਮਕਸਦ ਇਹ ਆ ਕਿ ਤੁਸੀਂ ਦੇਸ਼ ਨੂੰ ਚਲਾਉਣਾ ਤੁਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਪਰ ਆਪਣੇ ਦੇਸ਼ ਦੇ ਵਿੱਚ ਇੱਕ ਦੂਜੇ ਨਾਲ ਲੜ ਲੜਾ ਕੇ ਆਪਾਂ ਜੇਲਾ ਪਾ ਕੇ ਆਪਣਾ ਦੇਸ਼ਕੇ ਨਹੀਂ ਜਾ ਸਕਦਾ ਜੇ ਲੜ ਲੜਾਉਣਾ ਹੀ ਆ ਤਾਂ ਫਿਰ ਮੈਂ ਤੁਹਾਨੂੰ ਨਾਲ ਇਹ ਵੀ ਕਹੂੰਗਾ ਕਿ ਆਪਣੀਆਂ ਜਿਹੜੀਆਂ ਵਿਰੋਧੀ ਦੇਸ਼ ਆ ਜਿਹੜੇ ਵਿਰੋਧੀ ਲੋਕ ਆ ਆਪਣੇ ਦੇਸ਼ ਦੇ ਉਹਨਾਂ ਨੂੰ ਖੁਸ਼ੀਆਂ ਮਿਲਣੀਆਂ ਜਦੋਂ ਆਪਾਂ ਆਪਸੀ ਵਿੱਚ ਲੜਦੇ ਆ ਇੱਕ ਦੂਜੇ ਦੇ ਨਾਲ ਮੈਂ ਤਾਂ ਸਾਰੇ ਪਾਰਟੀਆਂ ਵਾਲਿਆਂ ਨੂੰ ਵੀ ਹੁਣ ਬੇਨਤੀ ਕਰਦਾ ਕਿ ਕਿਵੇਂ ਨਾ ਕਿਵੇਂ ਹੱਲਾ ਭੁੱਲਾ ਮਾਰੋ ਤੇ ਇਹਦੇ ਨਾਲ ਸਰਕਾਰ ਨੂੰ ਬੇਨਤੀ ਕਰੋ ਕਿ ਸਾਡੇ ਬਾਲੇ ਨਹੀਂ ਤੁਸੀਂ 100 ਐਮਪੀ ਦਾ ਬਣਾਓ ਤੁਹਾਡਾ 100 ਐਮਪੀ ਹੋਵੇ ਤੇ ਜਦੋਂ ਸਰਕਾਰ ਚੋਂ ਬਾਹਰ ਨਿਕਲੇ ਤਾਂ ਉਦੋਂ ਸਰਕਾਰ ਟੁੱਟਣ ਦਾ ਡਰ ਹੋਵੇ ਪਰ ਹੁਣ 13 ਐਮਪੀ ਆ ਜੇ 543 ਚੋਂ 13 ਪਰੇ ਵੀ ਜਾਂਦੇ ਰਹਿਣਗੇ ਤਾਂ ਵੀ ਉਹਨਾਂ ਕੋਲ 530 ਬਚਦੇ ਆ ਇਸ ਕਰਕੇ ਮੈਂ ਕਹਿਣਾ ਹੁਣਾ ਕਿਤਨਾ ਕਿਤੇ ਸਾਨੂੰ ਘਾਟਾ ਬਹੁਤ ਵੱਡਾ ਪਿਆ ਜਿਹੜਾ ਸਾਡੇ ਵਿੱਚੋਂ ਹਿਮਾਚਲ ਹਰਿਆਣਾ ਕੱਢਿਆ ਗਿਆ ਹੋਰ ਕਈ ਸਟੇਟਾਂ ਕੱਢੀਆਂ ਸਾਨੂੰ ਬਹੁਤ ਜ਼ਾਰੇ ਘਾਟਾ ਪਿਆ ਹੁਣ ਜੇਕਰ ਪੰਜਾਬ ਦੇ ਲੋਕੋ ਮੇਰੀਆਂ ਗੱਲਾਂ ਗਲਤ ਲਕੀਆਂ ਹੋਣ ਚਾਹੇ ਪੰਜਾਬ ਸਰਕਾਰ ਨੂੰ ਲਕੀਆਂ ਹੋਣ ਚਾਹੇ ਉਹ ਕੇਂਦਰ ਸਰਕਾਰ ਨੂੰ ਲਕੀਆਂ ਹੋਣ ਉਹਦੇ ਹੱਥੇ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹਨਾ ਪਰ ਤੁਸੀਂ ਖਡੂਰ ਸਾਹਿਬ ਦੇ ਲੋਕਾਂ ਦਾ ਲੋਕਾਂ ਵੱਲ ਧਿਆਨ ਦਿਓ ਜਿਹੜੇ ਖਡੂਰ ਸਾਹਿਬ ਦੇ ਲੋਕ ਆ ਉਹਨਾਂ ਨੇ ਉਹਨਾਂ ਨੂੰ ਜਤਾਇਆ ਤੁਸੀਂ ਅਮਰਤਪਾਲ ਦਾ ਨਹੀਂ ਪਰ ਖਡੂਰ ਸਾਹਿਬ ਦੇ ਲੋਕਾਂ ਦਾ ਮਾਨਤਾ ਰੱਖੋ ਇਹਦੇ ਨਾਲ ਖਡੂਰ ਸਾਹਿਬ ਦੇ ਲੋਕ ਵੀ ਤੁਹਾਡਾ ਧੰਨਵਾਦ ਕਰਨਗੇ ਹੋ ਸਕਦਾ ਖਡੂਰ ਸਾਹਿਬ ਦੇ ਵਿੱਚ ਕੁਝ ਚੰਗਾ ਹੋ ਜਾਵੇ ਇੰਨੀ ਕੁ ਮੇਰੀ ਬੇਨਤੀ ਆ ਨਾਲ ਮੈਂ ਵੀ ਕਹੂੰਗਾ ਕਿ ਜਦੋਂ ਅਮਰਤਪਾਲ ਦੀ ਗੱਲ ਇੰਨਾ ਚੱਲੀ ਸੀ ਧਰਨਾ ਲੱਗਿਆ ਸੀ ਅਮਰਤਪਾਲ ਦਾ ਅੰਮ੍ਰਿਤਸਰ ਕਿ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਲਿਓ ਮੈਂ ਉੱਥੇ ਗਿਆ ਸਾਰੇ ਧਰਨਿਆਂ ਤੇ ਜਾਣਾ ਚਾਹੇ ਉਹ ਐਸ்சி ਬੀਸੀ ਜਰਨਲ ਕੋਈ ਹੋਵੇ ਮੈਂ ਸਾਰਿਆਂ ਦੇ ਧਰਨਿਆਂ 'ਚ ਪਹੁੰਚਦਾ ਪਰ ਮੇਰੇ ਵਾਰੀ ਸਾਰੇ ਸੌਂਗੇ ਸੀ ਕੀ ਗੱਲ ਬਈ ਮੇਰੇ 'ਚੋਂ ਮੁਸ਼ਕ ਮਾਰਦਾ ਸੀ ਮੇਰੇ ਤੇ ਵੀ ਨਜਾਇਜ਼ ਪਰਚਾ ਹੋਇਆ ਸੀ ਚਲੋ ਲੋਕਾਂ ਨੇ ਵੀਡੀਓ ਪਾਈਆਂ ਸਾਡੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਨਾ ਵੀ ਇਹ ਕਹਿਣਾ ਕਿ ਭਾਈ ਮੈਂ ਵੀ ਪੰਜਾਬ ਦੀ ਗੱਲ ਕਰਦਾ ਮੈਨੂੰ ਜਾਤੀ ਵੇਖ ਕੇ ਪਿੱਛੇ ਨਾ ਸਿੱਟਿਆ ਕਰੋ ਮੇਰੀਆਂ ਗੱਲਾਂ ਕਦੇ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਨਹੀਂ ਹੁੰਦੀਆਂ ਕਦੇ ਵੀ ਪੰਜਾਬ ਦੇ ਖਿਲਾਫ ਨਹੀਂ ਹੁੰਦੀਆਂ ਮੇਰਾ ਸਾਥ ਦਿਆ ਕਰੋ ਹੁਣ ਮੈਂ ਫਿਰ ਤੋਂ ਬੇਨਤੀ ਇਹੀ ਕਰਦਾ ਕੇਂਦਰ ਸਰਕਾਰ ਨੂੰ ਭਾਈ ਅਮਰਤਪਾਲ ਜੀ ਨਾਲ ਬਹਿ ਕੇ ਗੱਲਬਾਤ ਕਰੋ ਤੇ ਉਹਨਾਂ ਨੂੰ ਕਹੋ ਕਿ ਭਾਈ ਤੁਸੀਂ ਪੰਜਾਬ ਦਾ ਭਲਾ ਹੀ ਕਰਨਾ ਹਾਂ ਸਿੱਖਿਆ ਸਿਹਤ ਸਿੱਖਿਆ ਰੁਜ਼ਗਾਰ ਦਾ ਪ੍ਰਬੰਧ ਕਰਨਾ ਹੋਰ ਉਹਨਾਂ ਨੂੰ ਸਮਝਾਓ ਉਹਨਾਂ ਮਤਲਬ ਜੇਕਰ ਤੁਹਾਨੂੰ ਕੁਝ ਉਹਨਾਂ ਦੀਆਂ ਗੱਲਾਂ ਗਲਤ ਲੱਗਦੀਆਂ ਤੁਸੀਂ ਉਹਨਾਂ ਨੂੰ ਕਹਿ ਦਿਓ ਹੌਣ ਜਿਹੜੀਆਂ ਮੈਂ ਗੱਲਾਂ ਕੀਆਂ ਭਾਈ ਸਿੱਖ ਜਿਹੜੀਆਂ ਸਿੱਖਾਂ